ਸਤਿ ਸ਼੍ਰੀ ਅਕਾਲ, Tunn Channel ਤੇ ਆਪ ਜੀ ਦਾ ਸਵਾਗਤ ਹੈ। ਮੈਂ ਤੁਹਾਡਾ ਆਪਣਾ BS Sodhi. ਕਪੂਰਥਲਾ ਦੇ ਗੁਰੂ ਨਾਨਕ ਸਟੇਡੀਅਮ ਵਿਖੇ 1 ਮਾਰਚ ਨੂੰ ਦੁਆਬਾ ਸਪੋਰਟਸ ਕਲੱਬ ਵੱਲੋਂ ਕਬੱਡੀ ਚੈਂਪੀਅਨਸ਼ਿਪ ਕਰਵਾਈ ਜਾ ਰਹੀ ਹੈ, ਜਿਸ ਨੂੰ ਲੈ ਕੇ ਤਿਆਰੀਆਂ ਸ਼ੁਰੂ ਕਰ ਦਿੱਤੀਆਂ ਹੋਈਆਂ ਹਨ ਅਤੇ ਕਲੱਬ ਦੇ ਜ਼ਿਆਦਾਤਰ ਅਹੁਦੇਦਾਰ ਪੰਜਾਬ ਪਹੁੰਚ ਚੁੱਕੇ ਹਨ। ਇਸ ਮੌਕੇ ਤੇ ਗੁਰੂ ਨਾਨਕ ਸਟੇਡੀਅਮ ਵਿਖੇ ਸਪੋਰਟਸ ਕਲੱਬ ਵੱਲੋਂ ਤਿਆਰੀਆਂ ਨੂੰ ਲੈ ਕੇ ਮੀਟਿੰਗ ਕੀਤੀ ਗਈ। ਕਬੱਡੀ ਚੈਂਪੀਅਨਸ਼ਿਪ ਵਿੱਚ ਪੰਜਾਬ ਦੇ ਜ਼ਿਲ੍ਹਿਆਂ ਦੀਆਂ ਟੀਮਾਂ ਤੇ ਹਰਿਆਣੇ ਦੀਆਂ ਟੀਮਾਂ ਹਿੱਸਾ ਲੈਣਗੀਆਂ। ਕਬੱਡੀ ਚੈਂਪੀਅਨਸ਼ਿਪ ਦੀ ਜੇਤੂ ਟੀਮ ਨੂੰ ਪਹਿਲਾ ਇਨਾਮ 5 ਲੱਖ ਰੁਪਏ ਅਤੇ ਦੂਜਾ ਇਨਾਮ 4 ਲੱਖ ਰੁਪਏ ਦਿੱਤਾ ਜਾਵੇਗਾ, ਜਦ ਕਿ ਕਬੱਡੀ ਚੈਂਪੀਅਨਸ਼ਿਪ ਦੇ ਬੈਸਟ ਰੇਡਰ ਅਤੇ ਜਾਫੀ ਨੂੰ ਬੁਲਟ ਮੋਟਰਸਾਈਕਲ ਦੇ ਕੇ ਸਨਮਾਨਿਤ ਕੀਤਾ ਜਾਵੇਗਾ। ਉਹਨਾਂ ਦੱਸਿਆ ਕਿ ਕਬੱਡੀ ਚੈਂਪੀਅਨਸ਼ਿਪ ਨੂੰ ਲੈ ਕੇ ਦੇਸ਼ ਵਿਦੇਸ਼ ਦੇ ਸਟਾਰ ਖਿਡਾਰੀਆਂ ਅਤੇ ਖੇਡ ਪ੍ਰੇਮੀਆਂ ਵਿੱਚ ਉਤਸ਼ਾਹ ਪਾਇਆ ਜਾ ਰਿਹਾ ਹੈ। ਇਸ ਕਬੱਡੀ ਚੈਂਪੀਅਨਸ਼ਿਪ ਮੌਕੇ ਉੱਘੇ ਪੰਜਾਬੀ ਕਲਾਕਾਰ ਬੱਬੂ ਮਾਨ ਦਾ ਅਖਾੜਾ ਵੀ ਲਗਾਇਆ ਜਾਵੇਗਾ। ਪ੍ਰਬੰਧਕਾਂ ਨੇ ਦੱਸਿਆ ਕਿ ਕਬੱਡੀ ਚੈਂਪੀਅਨਸ਼ਿਪ ਦੌਰਾਨ ਕਪੂਰਥਲਾ ਦੇ ਗੁਰੂ ਨਾਨਕ ਦੇਵ ਸਟੇਡੀਅਮ ਵਿਖੇ ਹੋਣ ਵਾਲੀ ਪਹਿਲੀ ਜ਼ਿਲ੍ਹਿਆਂ ਦੀ ਚੈਂਪੀਅਨਸ਼ਿਪ ਲਈ ਇਲਾਕਾ ਨਿਵਾਸੀਆਂ ਵਿੱਚ ਉਤਸ਼ਾਹ ਪਾਇਆ ਜਾ ਰਿਹਾ ਹੈ। ਪੇਸ਼ ਹੈ ਇੱਕ ਰਿਪੋਰਟ।
ਪਹਿਲਾਂ ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਤੇ ਤੁਹਾਡੇ ਚੈਨਲ ਨੂੰ ਤੇ ਬਾਕੀ ਵੇਖਣ ਵਾਲੇ ਦਰਸ਼ਕਾਂ ਨੂੰ ਸਾਡੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੁਆਬਾ ਸਪੋਰਟਸ ਕਲੱਬ ਦੇ ਜੋ ਕਿ ਇਹ ਚੈਂਪੀਅਨਸ਼ਿਪ ਹੋਣ ਜਾ ਰਹੀ ਹੈ, ਉਹਦੇ ਵਿੱਚ ਪਹਿਲਾ ਪ੍ਰਾਈਜ਼ 5 ਲੱਖ ਰੁਪਈਆ, ਦੂਜਾ ਪ੍ਰਾਈਜ਼ 4 ਲੱਖ ਰੁਪਈਆ, ਨਾਲ ਬੈਸਟਾਂ ਨੂੰ ਬੁਲਟ ਮੋਟਰਸਾਈਕਲ ਦਿੱਤੇ ਜਾਣਗੇ। ਤੇ ਉੱਥੇ ਜਿੱਥੇ ਖੇਡ ਵਧੀਆ ਹੋ ਰਹੀ ਹੈ, ਉੱਥੇ ਬੱਬੂ ਮਾਨ ਦਾ ਖੁੱਲ੍ਹਾ ਅਖਾੜਾ ਲੱਗ ਰਿਹਾ ਆ। ਸਾਡੀ ਦੁਆਬਾ ਸਪੋਰਟਸ ਕਲੱਬ ਜਿਹੜੀ ਹੈ, ਸਾਰੇ ਹਰਦਵਿੰਦਰ ਦੁੱਲਾ ਤੇ ਬਲਜੀਤ ਸਿੰਘ ਬੀਤਾ ਭਾਜੀ ਤੇ ਪਰਮਜੀਤ ਧੰਜੂ, ਚਰਨਜੀਤ ਚੰਨਾ ਤੇ ਜੱਸ ਖਹਿਰਾ ਤੇ ਨਾਲ ਸਾਡੇ ਪਿੰਦੂ ਹੁਣੀ ਆਪਣੇ ਤੇ ਬਾਕੀ ਸਾਰੇ ਸਾਡੇ ਭਰਾ ਤੇ ਬੱਗੀ ਹੁਣੀ ਸਾਰੇ ਖੜੇ ਆ ਇੱਥੇ। ਅਸੀਂ ਵਧੀਆ ਉਪਰਾਲਾ ਇੱਕ ਕਰਨ ਜਾ ਰਹੇ ਆ ਕਬੱਡੀ ਦੀ, ਜਿਹੜੀ ਪਹਿਲਾਂ ਵੀ ਚਲੋ ਹੁੰਦੀ ਰਹੀ ਕਬੱਡੀ, ਪਰ ਐਤਕੀ ਅਸੀਂ ਨਵਾਂ ਇੱਕ ਚੈਂਪੀਅਨਸ਼ਿਪ ਕਰਾਉਣ ਜਾ ਰਹੇ ਆ। ਅੱਠ ਜ਼ਿਲ੍ਹੇ ਜਿਹਦੇ ਵਿੱਚ ਖੇਡਣਗੇ ਤੇ ਬਹੁਤ ਹੀ ਚੋਟੀ ਦੀਆਂ ਟੀਮਾਂ ਖੇਡਣਗੀਆਂ ਤੇ ਸਟਾਰ ਪਲੇਅਰ ਸਾਰੇ ਖੇਡਣਗੇ।
ਚੈਂਪੀਅਨਸ਼ਿਪ ਜਾਂ ਇਹ ਹੋਰ ਕੋਈ ਪੈਟਰਨ ਹੋਊਗਾ?
ਨਹੀਂ ਜੀ, ਲੀਗ ਦੇ ਆਧਾਰ ਤੇ ਜੀ, ਨਾਕਆਊਟ ਸਿਸਟਮ ਹੈ ਜੀ ਇਹ। ਜਿੱਦਾਂ ਆਪਣੇ ਦੂਜੀਆਂ ਵੱਡੀਆਂ ਕਲੱਬਾਂ ਦੇ ਮੈਚ ਹੁੰਦੇ ਆ, ਉਹਨਾਂ ਦੇ ਨਾਲ ਹੀ ਇਹ ਨਾਕਆਊਟ ਮੈਚ ਹੋਣਗੇ, ਕਿਉਂਕਿ ਅੱਠ ਆ, ਅੱਠ ਟੀਮਾਂ ਨੇ, ਇੱਕ ਦਿਨ ਦਾ ਸਾਡਾ ਇਵੈਂਟ ਆ ਇਹ ਜੀ।
ਤਾਂ ਸਰ, ਇਹ ਕਿਹੜੀ ਕਬੱਡੀ ਦੀਆਂ ਟੀਮਾਂ ਤੇ ਸਾਰੀਆਂ ਪ੍ਰਦੇਸ਼ਾਂ ਦੇ ਖਿਡਾਰੀ ਇਸ
ਨਹੀਂ ਜੀ, ਇਹ ਚੈਂਪੀਅਨਸ਼ਿਪ ਹੈ ਜ਼ਿਲ੍ਹਾ ਵਾਈਜ਼। ਜ਼ਿਲ੍ਹਾ ਵਾਈਜ਼ ਅੱਠ ਜ਼ਿਲ੍ਹੇ ਅਸੀਂ ਕੀਤੇ ਹੋਏ ਆ। ਜਿੱਦਾਂ ਜਿਹੜੇ ਜ਼ਿਲ੍ਹੇ ਦੀਆਂ ਟੀਮਾਂ ਜਿਹਦੇ ਵਿੱਚ ਪਲੇਅਰ ਘੱਟ ਆ, ਅਸੀਂ ਉਹ ਜ਼ਿਲ੍ਹਿਆਂ ਨੂੰ ਜ਼ਿਲ੍ਹਿਆਂ ਦੇ ਨਾਲ ਜੋੜ ਕੇ ਅਸੀਂ ਟੀਮਾਂ ਬਣਾਉਣ ਜਾ ਰਹੇ ਹਾਂ, ਜੋ ਕਿ ਤਗੜੀਆਂ ਟੀਮਾਂ ਆਪਣੇ ਇੱਥੇ ਕਪੂਰਥਲਾ ਸਟੇਡੀਅਮ ਵਿੱਚ ਖੇਡਣਗੀਆਂ।
ਓਵਰਆਲ ਜਿਵੇਂ ਜਿੱਥੇ ਜਿੱਥੇ ਸਟਾਰ ਖਿਡਾਰੀ ਆ, ਉਹ ਆਪਣੀ ਟੀਮ ਲਈ ਖੇਡਣਗੇ?
ਜੀ, ਸਾਰੇ ਅਸੀਂ ਆਸ ਕਰਦੇ ਹਾਂ ਕਿ ਸਾਰੇ ਪਲੇਅਰ ਖੇਡਣਗੇ। ਜਿੱਦਾਂ ਹਰਿਆਣੇ ਦੀ ਟੀਮ ਹੈ ਇੱਕ, ਸ਼ੇਲੂ ਉਹਨਾਂ ਦੀ ਟੀਮ ਹੈ ਜੀ, ਤੇ ਸੁਲਤਾਨ ਉਹਨਾਂ ਦੀ ਟੀਮ ਹੈ, ਆਪਣੇ ਜਾਦੇ ਉਹਨਾਂ ਦੀ, ਜੋਧੇ ਉਹਨਾਂ ਦੀ ਇੱਥੇ ਟੀਮ ਹੈ, ਸਾਡੇ ਬੁਲਟ ਹੁਣੀ ਤੇ ਤਰਨਤਾਰਨ ਤੋਂ ਗੋਪੀ ਹੁਣੀ, ਅਰਸ਼ ਤੇ ਅੰਬਾ ਸੁਰ ਸਿੰਘ, ਉਧਰ ਸ਼ੰਕਰ ਹੁਣੀ ਗੁਰਦਾਸਪੁਰ ਅੰਮ੍ਰਿਤਸਰ ਤੋਂ, ਤੇ ਬਾਕੀ ਸਾਰੇ ਹੋਰ ਜਿਹੜੇ ਪਲੇਅਰ ਆ ਸਾਰੇ ਖੇਡਣਗੇ ਜੀ।
ਤਿਆਰੀਆਂ ਐਵਰੀ ਡੇ ਆਉਂਦੇ ਆ ਜੀ ਇੱਥੇ ਸਟੇਡੀਅਮ ਦੇ ਵਿੱਚ, ਤਕਰੀਬਨ ਕਿਸੇ ਨਾ ਕਿਸੇ ਤਰ੍ਹਾਂ ਦੀ ਕੋਈ ਨਾ ਕੋਈ ਨਵੀਂ ਨਵੀਂ ਅਸੀਂ ਗੱਲ ਜੋੜਦੇ ਰਹਿੰਦੇ ਆ। ਕੋਈ ਜਿਹੜੀਆਂ ਚੀਜ਼ਾਂ ਦਾ ਸਾਨੂੰ ਲੱਗਦਾ ਹੈ ਵੀ ਇੱਥੇ ਇੱਥੇ ਆਹ ਚੀਜ਼ਾਂ ਹੋਣੀਆਂ ਚਾਹੀਦੀਆਂ ਨੇ, ਉਹਨਾਂ ਦੀਆਂ ਇਹ ਤਿਆਰੀਆਂ ਫੁੱਲ ਬਟਾ ਫੁੱਲ ਕਰ ਰਹੇ ਹਾਂ ਜੀ। ਹਾਂਜੀ, ਇੱਕ ਕੁੜੀਆਂ ਦਾ ਮੈਚ ਹੋਣ ਜਾ ਰਿਹਾ ਜੀ ਤੇ ਇੱਕ ਐਕਸ਼ਨ ਵਾਲੇ ਬੱਚਿਆਂ ਦਾ ਮੈਚ ਹੈ ਜੀ। ਉਸ ਤੋਂ ਤੇ ਸ਼ਾਇਦ ਹੋ ਸਕਦਾ ਅਸੀਂ ਟਾਈਮ ਦੇ ਅਕੋਰਡਿੰਗ ਜੇ ਹੋਵੇ ਤੇ ਅਸੀਂ ਹੋਰ ਵੀ ਮੈਚ ਇੱਕ ਜਿਹੜਾ ਕਰਾਉਣ ਜਾ ਰਹੇ ਹਾਂ, ਜੇ ਸਾਡਾ ਓਪਨ ਦਾ ਮੈਚ ਇੱਕ ਹੋਵੇ ਤੇ ਨਾਲ ਅਸੀਂ ਰੈਸਲਿੰਗ ਦਾ ਵੀ ਕਰ ਰਹੇ ਹਾਂ ਜੀ।
ਵਿਸ਼ੇ ਇਦਾਂ ਹੈ ਕਿ ਜਿੱਦਾਂ ਸੋਨੂ ਨੇ ਸਾਰਾ ਕੁਝ ਦੱਸ ਦਿੱਤਾ, ਟੀਮਾਂ ਜਿਹੜੀਆਂ ਖੇਡਣੀਆਂ ਆ, ਰੈਸਲਿੰਗ, ਉਸ ਤੋਂ ਇਲਾਵਾ ਬੱਬੂ ਮਾਨ ਦਾ ਖੁੱਲ੍ਹਾ ਅਖਾੜਾ ਹੋਊਗਾ ਸ਼ਾਮ ਨੂੰ। ਤੇ ਸਾਡੀ ਉਮੀਦ ਆ, ਆਸ ਆ ਦਰਸ਼ਕਾਂ ਤੋਂ ਵੀ ਤੇ ਸਾਰੇ ਕਬੱਡੀ ਪ੍ਰੇਮੀਆਂ ਤੋਂ ਕਿ ਹੁੰਮ ਹੁਮਾ ਕੇ ਪਹੁੰਚੋ ਤੇ ਵੱਧ ਤੋਂ ਵੱਧ ਸਾਡਾ ਸਾਥ ਦਿਓ ਇਹਦੇ ਵਿੱਚ, ਕਿਉਂਕਿ ਇਹ ਪਹਿਲੀ ਵਾਰੀ ਅਸੀਂ ਇਹ ਉਪਰਾਲਾ ਕਰਨ ਲੱਗੇ ਆ ਤੇ ਇਹਦੇ ਵਿੱਚ ਸਾਰੇ ਸਪੋਰਟਰਾਂ ਦਾ ਸਾਥ ਬਹੁਤ ਜ਼ਰੂਰੀ ਹੈ ਜੀ।
ਸਰ, ਜਿਹੜੇ ਦੁਆਬੇ ਦੇ ਕਰੀਬੀ ਵਾਸੀ ਨੇ, ਸਾਰਾ ਇਸ ਵਿੱਚ ਉਹਨਾਂ ਦੀ ਪਾਰਟੀਸਪੇਸ਼ਨ ਹੈ?
ਬਹੁਤ ਜ਼ਿਆਦਾ ਜੀ, ਬਹੁਤ। ਅਸੀਂ thank you ਕਵਾਂਗੇ ਸਾਰੇ ਸਾਡੇ ਜਿਹੜੇ ਜਿੰਨੇ ਵੀ ਸਾਡੇ ਭਰਾ ਸਾਡੇ ਨਾਲ ਜੁੜੇ ਆ। ਜੇ ਮੈਂ ਇੱਕ ਇੱਕ ਕਰਕੇ ਨਾਂ ਲੈਣ ਲੱਗਿਆ ਤੇ ਉਹ ਲਿਸਟ ਬਹੁਤ ਲੰਮੀ ਆ, ਤੇ ਉਦਣ ਨੂੰ ਤੁਹਾਨੂੰ ਇੱਥੇ ਸਾਰੀ ਐਡਵਰਟਾਈਜ਼ ਉਹ ਸਾਰੇ ਭਰਾਵਾਂ ਦੀ, ਜਿੰਨੇ NRI, ਮੈਨੂੰ ਨਹੀਂ ਲੱਗਦਾ ਕਿਸੇ ਵੀ ਟੂਰਨਾਮੈਂਟ ਤੇ ਇੰਨੇ NRI ਇਕੱਠੇ ਹੋਏ ਹੋਣਗੇ ਜਿੰਨੇ ਆਪਣੇ ਇਹ ਕਪੂਰਥਲਾ ਕਬੱਡੀ ਕੱਪ 'ਚ ਆ ਰਹੇ ਆ। ਹਾਂਜੀ।
ਤਾਂ ਸਰ, ਹੋਰ ਕੀ ਇਹਦੇ ਵਿੱਚ ਖਾਸ ਹੋਣਾ ਇਸ ਵਿੱਚ?
ਖਾਸ ਇਹ ਆ ਜੀ, ਇਹ ਪਹਿਲੀ ਵਾਰੀ ਅਸੀਂ ਕਰਵਾ ਰਹੇ ਹਾਂ ਇੰਨੀ ਲਾਰਜੈਸਟ ਸਕੇਲ ਦੇ ਉੱਤੇ, ਤੇ ਉਸ ਤੋਂ ਬਾਅਦ ਜੇ ਸਾਨੂੰ ਇਹਦੇ ਵਿੱਚ ਕੋਈ ਬਹੁਤ ਜ਼ਿਆਦਾ ਭਰਵਾਂ ਹੁੰਗਾਰਾ ਮਿਲਦਾ ਤੇ ਅਸੀਂ ਟਰਾਈ ਕਰਾਂਗੇ ਇਹਨੂੰ ਕੰਟੀਨਿਊ ਕਰਨ ਦੀ। ਹਾਂਜੀ।
ਮੈਸੇਜ ਕੀ ਹੈਗਾ ਸਰ ਦਰਸ਼ਕਾਂ ਵਾਸਤੇ, ਪਲੇਅਰ ਵਾਸਤੇ,
ਮੈਸੇਜ ਇਹੀ ਆ ਕਿ ਪਲੇਅਰਾਂ ਨੂੰ ਵੀ, ਟੀਮਾਂ ਨੂੰ, ਕੋਚ ਸਾਹਿਬਾਨ ਨੂੰ ਕਿ ਟਾਈਮ ਦੇ ਨਾਲ ਆਓ, ਕਿਉਂਕਿ ਸਾਰੇ ਦਿਨ ਦਾ ਇਵੈਂਟ ਆ, ਟਾਈਮ ਨਾਲ ਪਹੁੰਚੋ ਤੇ ਇਹ ਕਿਉਂਕਿ ਟਾਈਮ ਹੋਊਗਾ ਤਾਂ ਹੀ ਆਪਣਾ ਇਹ ਇਵੈਂਟ ਸਫਲ ਹੋਊਗਾ। ਸਾਡੀ ਉਮੀਦ ਆ ਵੀ 11 ਕੁ ਵਜੇ ਅਸੀਂ ਪਹਿਲਾ ਮੈਚ ਸਟਾਰਟ ਕਰ ਦੇਣਾ ਆ, ਕਿਉਂਕਿ ਉਸ ਤੋਂ ਬਾਅਦ 1-2 ਘੰਟੇ ਬੱਬੂ ਮਾਨ ਦਾ ਵੀ ਪ੍ਰੋਗਰਾਮ ਚੱਲਣਾ ਆ। ਸੋ ਦਰਸ਼ਕਾਂ ਨੂੰ ਵੀ ਤੇ ਪਲੇਅਰਾਂ ਨੂੰ ਵੀ ਖਾਸ ਕਰਕੇ ਇਹੀ ਰਿਕੁਐਸਟ ਆ ਸਾਡੀ ਕਿ ਟਾਈਮ ਨਾਲ ਪਹੁੰਚੋ।